Jalalabad ਹਲਕੇ ਦੇ ਸਰਹੱਦੀ ਪਿੰਡ ਖੈਰਾਕੀ ਦਾ 23 ਸਾਲਾ ਨੌਜਵਾਨ ਤਾਰ ਤੋਂ ਪਾਰ ਆਪਣੇ ਖੇਤ ਗਿਆ ਤੇ ਵਾਪਸ ਨਹੀਂ ਪਰਤਿਆ। ਪਰਿਵਾਰ ਦਾ ਆਰੋਪ ਹੈ ਕਿ ਸ਼ਨੀਵਾਰ ਉਹਨਾਂ ਦਾ ਲੜਕਾ ਤਾਰ ਤੋਂ ਪਾਰ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਿਆ ਸੀ, ਜਿਸ ਤੋਂ ਬਾਅਦ ਉਹ ਗਲਤੀ ਨਾਲ ਪਾਕਿਸਤਾਨ ਪਹੁੰਚ ਗਿਆ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਬੀਐਸਐਫ ਅਧਿਕਾਰੀਆਂ ਨੇ ਪਾਕਿਸਤਾਨ ਦੇ ਨਾਲ ਗੱਲਬਾਤ ਕੀਤੀ ਹੈ, ਪਰ ਪਾਕਿਸਤਾਨੀ ਰੇਂਜਰ ਕਿਸੇ ਵੀ ਨੌਜਵਾਨ ਨੂੰ ਆਪਣੀ ਹਿਰਾਸਤ ਵਿੱਚ ਲੈਣ ਤੋਂ ਇਨਕਾਰ ਕਰ ਰਹੇ ਨੇ। ਪਰਿਵਾਰ ਦੇ ਵੱਲੋਂ ਮੀਡੀਆ ਰਾਹੀਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਨੂੰ ਪਾਕਿਸਤਾਨ ਤੋਂ ਵਾਪਸ ਲਿਆਂਦਾ ਜਾਵੇ।
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ ਰਾਣਾ ਪੋਸਟ ਦੇ ਵਿੱਚ 223 ਨੰਬਰ 1 ਗੇਟ ਤੇ ਆ।
ਜੀ। ਜੀ।
ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ 21 ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ 12 ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ। ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ।
ਜੀ।
ਕੰਮਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ। ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਾ ਕੇ ਆ ਰਿਹਾ ਸੀ ਤੇ ਜਦੋਂ ਬਾਰਡਰ ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ ਹੈ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ, ਜੋ ਗੇਟ ਦੇ ਬਾਹਰਲੇ ਪਾਸੇ ਰੋਕਿਆ ਜਾਂਦਾ ਵਹੀਕਲ।
ਹਾਂਜੀ। ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ ਬੀਐਸਐਫ ਦੇ, ਉਹਨਾਂ ਨੇ ਸਾਨੂੰ ਫੋਨ ਤੇ ਇੰਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ।
ਹਾਂਜੀ। ਹੂੰ।
ਉਹ ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੂੰ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ। ਦੇਖੋ ਜੀ, ਜਦੋਂ ਨਾ ਬੱਚਾ ਮਿਲਿਆ ਤਾਂ ਅਸੀਂ ਬੀਐਸਐਫ ਦੇ ਕੋਲ ਗਏ। ਬੀਐਸਐਫ ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ, ਤੇ ਹਨੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਉਹਦੀ ਭਾਲ ਨਹੀਂ ਹੋਣੀ ਸੀ।
ਜੀ।
ਪੁੱਤਰ ਕੋਈ ਭੇਤ ਨਹੀਂ ਸਾਨੂੰ ਦੇ, ਸਾਡਾ ਤਾਂ ਪੁੱਤਰ ਹੋਣਾ ਚਾਹੀਦਾ।
ਹੂੰ।
ਸਾਡਾ ਤਾਂ ਲੜਕਾ ਕਰੇ, ਸਾਡੀ ਕਿਸੇ ਨੇ ਸੁਣੀ ਹੈਗਾ। 4 ਦਿਨ ਹੋ ਗਏ, ਅਸੀਂ 5 ਦਿਨ ਹੋ ਗਏ ਗਏ।
ਕਿੰਨੇ ਦਿਨ ਹੋ ਗਏ ਗਏ ਨੂੰ? ਕਿੱਦਾਂ ਕਿੱਦਾਂ ਗਿਆ ਸੀ ਔਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤਾਂ ਉੱਤੇ ਹੀ ਹੋਣਾ, ਸਾਨੂੰ ਕੋਈ ਪਤਾ ਨਹੀਂ।
ਹੂੰ।
ਘਰੋਂ ਤਾਂ ਖੇਤੀ ਕਰਨੀ ਗਿਆ ਸੀ।
ਅੱਛਾ ਜੀ।
ਪਾਣੀ ਲਾਈ ਰੱਖਿਆ, ਮੋਟਰਾਂ ਚਲਾਈ ਰੱਖੀਆਂ, ਸਾਰਾ ਦਿਨ ਕੰਮ ਕੀਤਾ, ਸ਼ਾਮ ਨੂੰ ਵਾਪਸ ਨਹੀਂ ਆਇਆ।
ਜੀ। ਹੂੰ।
ਸਰਹੱਦ ਤੇ ਪੈਲੀ ਸੀ ਬਾਰਡਰ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਸੀਂ ਕੋਈ ਭਾਲ ਕੀਤੀ ਜਾਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ?
ਉਹ ਤਾਂ ਮੈਨੂੰ ਕੋਈ ਪਤਾ ਨਹੀਂ, ਮੇਰਾ ਤਾਂ ਪੁੱਤਰ ਹੋਣਾ ਚਾਹੀਦਾ, ਮੈਨੂੰ ਕੋਈ ਪਤਾ ਨਹੀਂ,
ਸਾਡੀ ਮਦਦ ਕਰੋ, ਸਰਕਾਰ ਸਾਡੀ ਮਦਦ ਕਰੇ।
ਕੋਈ ਮੈਨੂੰ ਨਹੀਂ ਪਤਾ।